ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਬਰੇਜਾ ਡੀਜ਼ਲ ਕਾਰ ਆ ਜੀ, 19 ਮਾਡਲ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। PB 19 ਬਰਨਾਲੇ ਦਾ ਨੰਬਰ ਆ ਭਰਾ, S 1790। ਠੀਕ ਹੈ ਜੀ। ਸਾਰੀ ਗੱਡੀ ਓਰੀਜਨਲ ਆ। ਟਾਇਰ ਟੂਰ ਦੇਖ ਸਕਦੇ ਹੋ, ਟਾਇਰ ਵੀ ਮੇਰੇ ਹਿਸਾਬ ਨਾਲ ਨਾਲ ਦੇ ਆ ਜੀ ਸ਼ਾਇਦ JK ਦੇ। ਤੇ ਫਰੰਟ ਫਰੰਟ ਸਾਰਾ ਕੁਝ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਆਪਣੀ ਕਿਹੜਾ ਮਾਡਲ ਗੱਡੀ ਹੈ ਜੀ ਇਹ?
19।
ਠੀਕ ਹੈ ਜੀ। ਤੇ ਬੱਚਾ ਆਪਣਾ ਬਾਹਰ ਚਲਾ ਗਿਆ ਜੀ?
ਹਾਂਜੀ।
ਅੱਛਾ, ਕੈਨੇਡਾ ਚਲਾ ਗਿਆ।
ਹਾਂਜੀ।
ਵਿਕਾਊ ਆ ਜੀ ਹੁਣ ਇਹ?
ਹਾਂ, ਇਹ ਵਿਕਾਊ ਹੈ ਜੀ।
19 ਮਾਡਲ। ਕੀ ਰੇਟ ਰੂਟ ਆ ਜੀ ਇਹਦਾ? ਰੂਟ ਆ ਜੀ ਇਹਦਾ?
ਇਹ ਤਾਂ ਫੋਨ ਤੇ ਦੱਸ ਦਿਆਂਗੇ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਤੁਹਾਨੂੰ ਖੋਲ੍ਹ ਕੇ ਵੀ ਦਿਖਾਉਣੇ ਆ। ਮਾੜਾ ਬੋਨਟ ਖੋਲ੍ਹਿਓ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਫਰੰਟ। ਠੀਕ ਹੈ ਜੀ। ਸਟਿੱਕਰ ਟੁੱਕਰ ਲੱਗਿਆ ਹੋਇਆ, ਸਾਰੀ ਓਰੀਜਨਲ ਆ, ਕੋਈ ਗੋਡਾ ਪਿੱਲਰ ਦੀ ਪ੍ਰੋਬਲਮ ਨਹੀਂ। ਠੀਕ ਹੈ ਜੀ। ਬੋਨਟ ਸੀਲਡ। ਠੀਕ ਹੈ ਜੀ, ਦੇਖ ਸਕਦੇ ਹੋ ਬਿਲਕੁਲ। ਬਾਕੀ ਆ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਸਾਰੀ ਗੱਡੀ ਓਰੀਜਨਲ ਆ। PB 19 number ਆ ਜੀ। ਬਾਈ ਦਾ ਬੇਟਾ ਚਲਾ ਗਿਆ ਬਾਹਰ ਕੈਨੇਡਾ ਤੇ ਇਹ ਕਹਿੰਦੇ ਖੜੀ ਰਹਿਣੀ ਹੈ ਘਰੇ। ਤੇ ABS brake ਆ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਸਟਾਰਟ ਵੀ ਕਰਕੇ ਦਿਖਾਣੇ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਲੁੱਕ ਦਿਖਾਤੀ ਜੀ, ਬਾਕੀ ਹੋਰ ਵੀ ਦਿਖਾ ਦਾਂਗੇ ਚੰਗੀ ਤਰ੍ਹਾਂ। ਹਾਂਜੀ ਬਾਈ ਜੀ, ਇੰਜਨ ਸਟਾਰਟ ਕਰਤਾ ਜੀ ਇਹਦਾ, ਦੇਖ ਸਕਦੇ ਹੋ। ਡੀਜ਼ਲ ਕਾਰ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਦੇਖ ਸਕਦੇ ਹੋ ਲੁੱਕ। ਬਾਕੀ ਬੋਨਟ ਰੱਖ ਕੇ ਵੀ ਦਿਖਾਣੇ ਤੁਹਾਨੂੰ ਲੁੱਕ ਕਿੱਦਾਂ ਦੀ ਹੈ। 19 ਮਾਡਲ, ਬਹੁਤ ਹੀ ਸਾਫ਼ ਗੱਡੀ ਹੈ ਜੀ, ਓਰੀਜਨਲ ਆ ਸਾਰੀ। ਜਿਸ ਕਿਸੇ ਨੂੰ ਜ਼ਰੂਰਤ ਆ ਤਾਂ ਬਹੁਤ ਗੱਡੀ ਸੋਹਣੀ ਆ, ਕੋਈ ਐਕਸੀਡੈਂਟ ਨਹੀਂ। ਠੀਕ ਹੈ ਜੀ। ਟਾਇਰ ਦੇਖ ਸਕਦੇ ਹੋ, ਅੱਧੇ ਨਾਲੋਂ ਜ਼ਿਆਦਾ ਟਾਇਰ ਆ। ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਭਰਾ। ਬਾਕੀ ਆ ਕੇ ਚੈੱਕ ਕਰਨ, ਅਲਾਏ ਵੀਲ ਲੱਗੇ ਹੋਏ ਆ ਜੀ। ਠੀਕ ਹੈ ਜੀ। ਟਾਇਰ JK ਦੇ ਟਾਇਰ ਆ। ਅੰਦਰਲੇ ਮੀਟਰ ਦਿਖਾਉਣਾ ਜੀ ਤੁਹਾਨੂੰ, ਦੇਖ ਸਕਦੇ ਹੋ ਭਰਾ ਮੀਟਰ 79046, ਠੀਕ ਹੈ ਜੀ। ਦੇਖ ਸਕਦੇ ਹੋ ਡੈਕ ਵਧੀਆ ਲੱਗਿਆ, CD ਵੀ ਪੈਂਦੀ ਹੈ ਤੇ ਪੈਨ ਡਰਾਈਵ ਵਾਲਾ ਵੀ ਆ। ਠੀਕ ਹੈ ਜੀ। ਤੇ AC okay ਆ, ਹੀਟ, ਸੀਟ ਕਵਰ ਬਿਲਕੁਲ ਨਵੀਂ ਵਰਗੀ ਕਾਰ ਪਈ ਆ ਜੀ। ਠੀਕ ਹੈ ਜੀ। ਬਾਕੀ ਬੰਦ ਕਰਕੇ ਦਿਖਾਣੇ ਤੁਹਾਨੂੰ। ਇਹ ਮੂਹਰਲੀ ਲੁੱਕ ਸੀ ਤੇ ਮਗਰਲੀ ਤੁਹਾਨੂੰ ਦਿਖਾਣੇ, ਟਾਕੇ ਟੁੱਕੇ ਐਂ ਖੁੱਲ੍ਹਦੀ ਮਲਾਈ ਨੂੰ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਦੇਖ ਸਕਦੇ ਹੋ ਜੀ। ਬਾਕੀ ਫਰੰਟ ਸੀ ਜੇ ਸਾਰੇ ਸ਼ੀਸ਼ੇ ਨਾਲ ਦੇ ਆ ਜੀ, ਦੇਖ ਸਕਦੇ ਹੋ।
ਲਓ ਜੀ, ਸ਼ੀਸ਼ਿਆਂ ਦਾ ਕੋਡ 93 ਸੇਮ ਹੀ ਆ। 64 64। ਨਹੀਂ ਜੀ, ਮੂਹਰਲਾ ਸ਼ੀਸ਼ਾ ਪਿਆ ਵਾ ਜੀ, ਮੂਹਰਲਾ ਕਿਤੇ ਮਾੜਾ ਮੋਟਾ ਅੱਜ ਕੱਲ੍ਹ ਰੋੜੀ ਰਾੜੀ ਵੱਜ ਜਾਂਦੀ ਆ, ਉਹ ਆ ਨੰਬਰ ਇਹਦਾ ਫਰਕ ਆ ਸੀਰੀਅਲ ਨੰਬਰ ਦਾ। ਤੇ ਬਾਕੀ ਗੱਡੀ ਸਾਰੀ ਓਰੀਜਨਲ ਆ। ਸ਼ੀਸ਼ੇ ਤੋਂ ਵੀ ਵੈਸੇ ਅੱਜ ਕੱਲ੍ਹ ਮਾੜਾ ਮੋਟਾ ਰੋੜੀ ਰਾੜੀ ਵੱਜਦੀ ਹੈ ਜੀ, ਬਾਕੀ ਓਰੀਜਨਲ ਸ਼ੀਸ਼ੇ ਆ ਸਾਰੇ। ਬਾਕੀ ਤੁਸੀਂ ਆ ਕੇ ਵੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਤੇ ਲੁੱਕ ਪਿੱਛੋਂ ਵੀ ਦੇਖੋ ਜੀ, ਬਹੁਤ ਹੀ ਸਾਫ਼ ਗੱਡੀ ਤੇ ਬਹੁਤ ਹੀ ਸੋਹਣੀ। ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। Punjab Info TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਬਾਕੀ ਸੈਂਸਰ ਵੀ ਲੱਗੇ ਹੋਏ ਜੀ ਬੈਕ ਗੇਅਰ ਵਾਲੇ। ਆ ਦੇਖੋ, ਚਾਰ ਬਟਨ ਲੱਗੇ ਹੋਏ, ਬਟਨ ਸੈਂਸਰ ਆ ਜਦੋਂ ਬੈਕ ਗੇਅਰ ਪਾਉਣੇ ਆ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.